ਬ੍ਰੈਡ ਪਕੌੜੇ ਮੀਂਹ ਵਾਲੇ ਮੌਸਮ 'ਚ ਹਰ ਕੋਈ ਖਾਂਦਾ।
ਪਹਾੜਾਂ ਵਿੱਚ ਧੁੰਦ ਉੜੀ ਫਿਰਦੀ ਆ।
ਅੱਜ
ਸਤਿ ਸ਼੍ਰੀ ਅਕਾਲ।
ਕਿਵੇਂ?
ਬਲੌਗਰਾਂ ਦਾ ਬਲੌਗ ਸ਼ੁਰੂ ਹੋ ਗਿਆ।
ਹੋਰ ਬਾਈ।
ਆ ਆ ਗਈ ਤੇ ਬ੍ਰੈਡ ਪਕੌੜੇ।
ਇਟਲੀ ਵਿੱਚ ਜਿਹੜਾ ਲੇਡੀਜ਼ ਦਾ ਕਿਵੇਂ ਕੰਮ ਕਿਵੇਂ ਆ?
ਕੰਮ ਫਰਕਾ ਲੈਂਗੁਏਜ ਦੀ ਪ੍ਰੋਬਲਮ ਜ਼ਿਆਦਾ ਆ ਜਾਂਦੀ ਆ, ਹੋਰ ਕੁਛ ਨਹੀਂ। ਬਾਕੀ
ਕਲੀਨ ਦੇਖ ਕੇ ਨਾ ਜਿਵੇਂ ਸਵਿਟਜ਼ਰਲੈਂਡ ਵਰਗੇ ਲੱਗਦਾ ਹੈ ਨਾ ਤੈਨੂੰ ਤਾਂ ਨਾ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਗਾਇਸ। ਅੱਜ ਆਉਣ ਲੱਗਿਆ ਮੇਰੇ ਫੁੱਫੜ ਜੀ ਤੇ ਭੂਆ ਜੀ। ਅੱਜ ਮੈਂ ਮਜ਼ੇ ਕਰੂੰਗਾ, ਬਹੁਤ ਚਿਰ ਬਾਅਦ ਮਿਲਣ ਲੱਗਿਆ, ਬੜੇ ਮਜ਼ੇ ਆਉਂਗੇ ਅੱਜ। ਨਾ ਮੀਂਹ ਵੀ ਬਹੁਤ ਵਧੀਆ ਪਿਆ ਹੋਇਆ, ਬੜਾ ਘੈਂਟ ਮੌਸਮ ਆ ਠੰਡਾ। ਅੱਜ ਨਾਲੇ ਬ੍ਰੈਡ ਪਕੌੜੇ ਬਣਾਏ ਆ, ਤੁਹਾਨੂੰ ਪਤਾ ਹੀ ਆ ਬ੍ਰੈਡ ਪਕੌੜੇ ਮੀਂਹ ਵਾਲੇ ਮੌਸਮ 'ਚ ਹਰ ਕੋਈ ਖਾਂਦਾ।
ਅੱਜ ਗੁਰਸਾਹਿਬ ਦੇ ਭੂਆ ਜੀ ਅਤੇ ਫੁੱਫੜ ਜੀ ਨੇ ਆਉਣਾ, ਬਹੁਤ ਟਾਈਮ ਬਾਅਦ ਅੱਜ ਅਸੀਂ ਮਿਲਣਾ ਉਹਨਾਂ ਨੂੰ। ਗੁਰਸਾਹਿਬ ਹੋਇਆ ਵਾ ਐਕਸਾਈਟਡ। ਮੌਸਮ ਵੀ ਅੱਜ ਠੰਡਾ ਹੋ ਗਿਆ, ਬਹੁਤ ਦਿਨਾਂ ਦੀ ਪੈ ਰਹੀ ਸੀਗੀ ਗਰਮੀ।
ਸਾਡੀ ਸੜਕ ਵੀ ਨਵੀਂ ਬਣ ਗਈ,
ਸਾਡੀ ਇੱਕ ਹੋਰ ਖੁਸ਼ਖਬਰੀ, ਸੜਕ ਨਵੀਂ ਬਣ ਗਈ ਆ ਇੱਧਰ।
ਵਧੀਆ ਹੋਇਆ। ਬਾਅਦ ਚ ਪਾਰਕ ਵੀ ਜਾਉਂਗੇ, ਸੁੱਖਿਆ ਤਾਂ ਮੀਂਹ
ਅੱਜ ਮੀਂਹ ਆ ਪਰ ਅੱਜ ਜਾ ਨਹੀਂ ਹੋਣਾ ਮੌਸਮ।
ਸੁੱਕ ਸਕਦੇ ਪਤਾ ਲੱਗੂਗਾ।
ਚੱਲ ਦੇਖੂਗੇ।
ਗਰਮੀ ਹੈ ਨਾ, ਛੇਤੀ ਸੁੱਕਦਾ ਨਹੀਂ, ਚਲ ਪਤਾ। ਗਾਇਸ, ਸਾਹਮਣੇ ਦੇਖੋ ਕਿਆ ਵਧੀਆ ਵਿਊ ਆ ਪਹਾੜ ਦਾ। ਬਹੁਤ ਵਧੀਆ ਲੋਕੇਸ਼ਨ ਤੇ ਮੇਰਾ ਘਰ ਆ, ਮੈਨੂੰ ਬੜਾ ਮਜ਼ਾ ਆਉਂਦਾ।
ਬੜਾ ਸੋਹਣਾ ਲੱਗਦਾ ਜਾਂ ਬੱਦਲ ਜੇ ਹੁੰਨੇ ਆ ਵਿੱਚ।
ਸਾਹਮਣੇ ਮੇਰੀ ਮੈਡਮ ਦਾ ਘਰ ਵੀ ਆ।
ਇਹ ਗੁਰਸਾਹਿਬ ਦੀ ਮੈਡਮ ਦਾ ਘਰ।
ਅੱਜ ਤਾਂ ਟੂਰਿਸਟ ਵੀ ਬੜੇ ਆਉਂਦੇ ਆ, ਦੇਖੋ ਆਇਆ ਹੋਇਆ। ਉਹ ਦੇਖੋ ਕਿੰਨਾ ਉਹਨੇ, ਹਾਂ, ਉਹ ਦੇਖੋ ਕਿੰਨਾ ਕੱਪੜੇ ਕੱਪੜੇ ਕਰਦੇ ਟੂਰਿਸਟ ਨੇ।
ਅੱਜ ਮੌਸਮ ਵਧੀਆ ਨਾ,
ਮੌਸਮ ਬਹੁਤ ਵਧੀਆ ਹੋਇਆ ਹੋਇਆ।
ਅੱਜ ਦੋ ਤਿੰਨ ਬੱਸਾਂ ਵੀ ਲੰਘੀਆਂ ਪਹਿਲਾਂ। ਗੁਰਸਾਹਿਬ ਦੇ ਭੂਆ ਜੀ ਐਂਡ ਫੁੱਫੜ ਜੀ ਆ ਗਏ।
ਸਹੀ ਵਿਊ ਲੈ ਲਓ।
ਮੀਂਹ ਪਵਾਤਾ ਅੱਜ।
ਪਹਾੜਾਂ ਵਿੱਚ ਧੁੰਦ ਉੜੀ ਫਿਰਦੀ ਆ।
ਅੱਜ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ?
ਬਲੌਗਰਾਂ ਦਾ ਬਲੌਗ ਸ਼ੁਰੂ ਹੋ ਗਿਆ।
ਹੋਰ ਬਾਈ।
ਹੋਰ ਵਧੀਆ ਦੀਦੀ, ਠੀਕ ਠਾਕ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚਲੋ ਹਾਂ,
ਗੁਰਲੀਨ ਹੋਣੀ ਨੀਚੇ ਆ ਲਿਆ। ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਲਾ ਲਿਆ ਟੋਕਾ?
ਹੋਰ ਜੀ ਕਿਆ ਹਾਲ ਆ ਵੀਰ ਜੀ?
ਬਸ ਠੀਕ ਠਾਕ ਹੈ, ਵਧੀਆ ਵਧੀਆ, ਠੀਕ ਠਾਕ।
ਠੀਕ ਠਾਕ। ਨਾ ਢੋਕਾ, ਮੈਨੂੰ ਕਿੱਥੇ ਨੀਂਦ ਆਉਂਦੀ ਸਵੇਰੇ ਸਵੇਰੇ ਛੇਤੀ।
ਹਾਂ, ਮੈਂ ਤੈਨੂੰ ਸਵੇਰੇ ਸਾਜਰੇ ਮਖਾ ਹੁਣ ਇਹ ਛੱਡ ਰਹੇ ਆ,
ਚੱਲ ਹੁਣ ਅੱਜ ਆ ਗਈਆਂ, ਹੁਣ ਛੁੱਟੀਆਂ ਨੇ।
ਹਾਂ ਨਾ, ਮੈਂ ਸੁਣ ਤਾਂ ਲਿਆ ਦਾ ਬੋਲ।
ਸੂਕਾ ਮਾਰਦੇ ਪਏ ਆ। ਮੈਂ ਕਿਹਾ ਨਹੀਂ, ਬੰਦਾ ਬੇਆਰਾਮ ਰਹਿੰਦਾ ਫਿਰ ਕੰਮ ਤੇ ਆਇਆ ਵਾ।
ਨਾ ਮੈਂ ਛੁੱਟੀ ਕਰ ਲਈ ਅੱਜ ਫਿਰ।
ਹੋਰ ਛੁੱਟੀ ਕਰ ਲਈ?
ਹੋਰ ਹੋਰ ਛੁੱਟੀ ਕਰ ਲਈ ਫਿਰ, ਨੱਠ ਭੱਜੇ ਹੁੰਦੇ ਕੰਮ ਦੀ ਫਿਰ।
ਅੱਛਾ, ਚਲੋ।
ਹੋਰ ਠੀਕ ਠਾਕ ਹੈ?
ਹਾਂ, ਮੌਸਮ ਵੀ ਵਧੀਆ, ਮੀਂਹ ਪੈ ਗਿਆ।
ਹਾਂ, ਠੰਡਾ ਮੌਸਮ ਹੋ ਗਿਆ।
ਜੇ ਗੁਰਸਾਹਿਬ ਨੇ ਫੋਨ ਕਰ ਦੇਣਾ ਵੀ ਭਾਈ ਮੈਨੂੰ ਦੱਸ ਦਿਓ।
ਚਲੋ ਬਾਈ, ਚਾਹ ਆ ਗਈ ਤੇ ਬ੍ਰੈਡ ਪਕੌੜੇ ਸਵਾਦ।
ਅੱਜ ਇਹਨੇ ਬ੍ਰੈਡ ਪਕੌੜੇ ਦਾ ਸਵੇਰ ਦਾ ਰੌਲਾ ਪਾਇਆ।
ਅੱਜ ਮੌਸਮ ਵੀ ਆ ਪਕੌੜੇ ਵਾਲਾ ਵੀ।
ਮੌਸਮ ਹੈ ਪਕੌੜਿਆਂ ਵਾਲਾ।
ਬਿੱਲੀ ਬਿੱਲੀ ਨਹੀਂ ਬੋਲਦੀ, ਦੀਦੀ ਬੋਲਦੀ ਆ।
ਬਿੱਲੀ ਬੰਦ ਕਰ ਗਿਆ ਮੈਨੂੰ ਲੱਗਦਾ ਕੋਈ ਹੈ।
ਬਾਹਰ ਬੰਦ ਕਰ ਰਹੇ
ਆ
ਹੈ ਦਿਖਾ ਦਿੰਦੇ।
ਪੌੜੀਆਂ ਲਿਆਉਣੀ ਕੋਈ ਹਾਂ।
ਗਰਮ ਗਰਮ ਚਾਹ, ਵਧੀਆ ਵਧੀਆ
ਚਲੋ ਵੀ
ਬ੍ਰੈਡ ਪਕੌੜੇ।
ਚਲੋ ਚੱਕੋ ਜੀ, ਛਕੋ।
ਚੱਕੋ ਜੀ।
ਚਲੋ ਬਾਈ, ਮੈਂ ਛਕਣ ਲੱਗਿਆ।
ਵਾਹਿਗੁਰੂ ਸੱਚਾ ਪਾਤਸ਼ਾਹ।
ਮੈਂ ਆਪਣੇ ਵਾਸਤੇ ਲੈ ਲਿਆ, ਹੁਣ ਮੈਂ ਵੀ ਖਾਊਂਗਾ ਮਜ਼ੇ ਨਾਲ। ਚਲੋ ਬਹਿ ਜਾਂਦੇ ਹਾਂ। ਆਹਾ,
ਆ ਲੈ ਚੱਕ ਲਵਾਂ।
ਉਹ ਦੇਖੋ ਸਾਰੇ ਵੀ ਖਾ ਰਹੇ ਆ।
ਪੂਰੇ ਕਰਦੇ ਹੋਏ ਵਾਲੇ ਮੋਟਰਸਾਈਕਲ ਨਹੀਂ ਆ ਦੜਾ ਕੇ ਮੂਹਰੇ ਤੇ
ਹੂੰ ਹੂੰ
ਟੇਸਟੀ ਬਣਿਆ।
ਇੱਕ ਹੋਰ ਬਲੌਗਰ ਵੀ ਹੈ ਇੱਥੇ।
ਮੂਹਰੇ ਚੱਕ ਚੱਕ ਆਏ ਫਿਰਦੇ ਇੱਥੇ। ਹੁਣ ਦੇਖੀ ਗਰਮੀਆਂ ਦੇ ਵਿੱਚ
ਹੂੰ ਉਹ ਲੋਕ ਲੱਗ ਗਏ ਨੇ।
ਸਟੰਟ ਦਾ ਦੇਖਣਾ ਆਪਣਾ ਟਰੈਕਟਰਾਂ ਦੇ ਉਹ ਕਰੀ ਜਾਂਦੇ, ਇਹ ਵੀ ਮੋਟਰਸਾਈਕਲਾਂ ਦੇ ਥੋੜੇ ਕਰਦੇ।
ਮੈਂ ਵੀ ਇੱਕ ਚੱਕ ਲਿਆ, ਮੈਂ ਵੀ ਖਾਣਾ।
ਹੂੰ।
ਖਤਰਾ ਖਤਰਾ ਕਹੀ ਜਾਂਦੇ, ਗਿਰੂਗੇ ਸੱਟ ਵੱਜੂਗੀ, ਇੱਕ ਡਰਦੇ ਆ।
ਸਵਾਦ ਆ ਯਾਰ।
ਉਹ ਜਿਹੜੀ ਪਿੱਛੇ ਜਿਹੜੀ ਜਿਹੜੀ ਆ।
ਵਧੀਆ ਬਣਿਆ, ਟੇਸਟੀ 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 ਬਣੀ ਆ।
ਵਧੀਆ ਵਧੀਆ ਹੀ ਹੁੰਦੀ ਹਮੇਸ਼ਾ ਹੀ।
ਹੂੰ
ਹੂੰ।
ਮਾਰ ਲਏ ਕਰੋ ਦੀਦੀ ਛੇਤੀ ਗੇੜਾ, ਬਹੁਤ ਟਾਈਮ ਬਾਅਦ ਮਾਰਿਆ ਹੁਣ ਤਾਂ ਤੁਸੀਂ, ਛੇਤੀ ਮਾਰੇ ਕਰੋ।
ਹੈ ਬਸ
ਟਾਈਮ ਬਸ ਐਵੇਂ ਲੰਘ ਜਾਂਦਾ ਵੀ ਆਹ ਛੁੱਟੀ ਜਾਂਦੇ ਆ ਜਾਂਦੇ।
ਬਸ ਦਾਣੇ ਪਾਣੀ ਦੀ ਗੱਲ ਆ।
ਉਹ ਤਾਂ ਹੈਗਾ ਜੀ। ਐਵੇਂ ਨਾ ਥੋੜਾ ਜਿਹਾ ਮਿਲਦੇ ਜੁਲਦੇ ਰਹੀਏ, ਥੋੜਾ ਜਿਹਾ ਐਵੇਂ ਹੋ ਜਾਂਦਾ ਬੱਚਿਆਂ ਨੂੰ ਵੀ ਗੁਰਸਾਹਿਬ ਕੱਦਾ ਯਾਦ ਕਰਦਾ ਤਾਂ।
ਹੂੰ ਹੂੰ
ਆ ਪ੍ਰੋਗਰਾਮ ਕੱਲ੍ਹ ਪਰਸੋਂ ਹੀ ਬਣਿਆ।
ਹੂੰ।
ਕੱਲ੍ਹ ਪਰਸੋਂ। ਅੱਜ ਮੇਰੀ ਵੀ ਛੁੱਟੀ ਹੈ, ਤੁਹਾਡੀ ਵੀ ਕੋਈ ਛੁੱਟੀ ਨਾਲ
ਮੈਂ
ਮੈਂ ਤਾਂ ਕਿਹਾ
ਛੁੱਟੀ ਮਿਲ ਗਈ।
ਹਾਂ
ਮੈਂ ਤਾਂ ਕਿਹਾ ਮੈਂ ਕਿਹਾ ਛੁੱਟੀਆਂ ਵਿੱਚ ਛੁੱਟੀਆਂ ਹੋਈਆਂ ਵੀ ਆ। ਮੈਨੂੰ ਤਾਂ ਕਹਿੰਦੀ ਸੀ ਕਹਿੰਦੀ ਮੈਂ ਕਿਹਾ ਹੁਣ ਗੁਰਸਾਹਿਬ ਨੂੰ ਛੁੱਟੀਆਂ ਹੋਈਆਂ ਵੀ ਸਗੋਂ ਉੱਥੇ ਰਹਿ ਲਓ।
ਹਾਂਜੀ ਹਾਂਜੀ।
ਉਹ ਬੱਚਿਆਂ ਨੂੰ ਛੁੱਟੀਆਂ ਹੋਈਆਂ।
ਹਾਂਜੀ ਹਾਂਜੀ, ਨਾ ਕਹਿੰਦਾ ਤਾਂ ਗੁਰਸਾਹਿਬ।
ਮੈਂ ਕਿਹਾ ਤੇਰੇ ਵੀਰ ਜੀ ਨੇ ਚੱਲ ਮੁਰਲੀ ਕਹਿੰਦਾ, ਮੈਂ ਕਿਹਾ ਚੱਲ ਕੋਈ ਨਾ, ਵੀਰ ਜੀ ਨੂੰ ਲੱਗਦਾ ਵੀ ਗੇੜਾ ਵੱਜ ਜੂਗਾ, ਤੁਸੀਂ ਰਹਿਣਾ ਆ ਜਿਓ, ਗੁਰਸਾਹਿਬ ਵੱਲ ਛੁੱਟੀਆਂ ਨੇ।
ਹਾਂਜੀ ਹਾਂਜੀ। ਹਾਂਜੀ, ਆਉਂਗੇ ਆਉਂਗੇ ਹੁਣ ਕਿਸੇ ਦਿਨ ਪਲਾਨ ਬਣਾ ਕੇ ਨਾ।
ਹਾਂ। ਹੂੰ
ਥੋੜਾ ਜਿਹਾ ਗਰਮੀ ਜੀ ਹੋ ਗਈ ਸੀ ਨਾ ਵਿੱਚ ਨੂੰ, ਕਿਤੇ ਜਾਣ ਨੂੰ ਦਿਲ ਨਹੀਂ ਕਰਿਆ।
ਹੂੰ ਹੂੰ ਹੂੰ
ਹੁਣ ਹੁਣ ਥੋੜਾ ਜਿਹਾ ਮੌਸਮ ਮੀਂਹ ਪੈਣ ਕਰਕੇ ਥੋੜਾ ਠੀਕ ਹੋ ਗਿਆ। ਹੁਣ ਆਵਾਂਗੇ ਕਿਸੇ ਦਿਨ, ਮਾਰਦੇ ਆ ਫਿਰ ਗੇੜਾ।
ਹੂੰ।
ਸੇਬਾਂ ਦਾ ਹੀ ਲੱਗਦਾ ਵੈਸੇ ਬੂਟਾ।
ਹੋਰ
ਮੌਸਮ ਅੱਜ ਹੋ ਗਿਆ ਠੰਡਾ ਤੁਹਾਡੇ ਆਉਣ ਨਾਲ।
ਹਾਂ, ਨਾਲ ਲੈ ਕੇ ਆਏ ਆ ਠੰਡ।
ਵਧੀਆ ਵਧੀਆ। ਗੁਰਸਾਹਿਬ ਨਾ ਹੀ ਗੁਰਲੀਨ ਹੋਣੀ ਤਾਂ ਗਏ ਗਰਾਊਂਡ 'ਚ, ਦੇਖਦੇ ਆ ਬੱਚੇ ਆ ਜਾਂਦੇ ਆ ਨਾ ਟਾਈਮ ਖੇਡਣ, ਤਾਂ ਕਰਕੇ।
ਹਾਂ,
ਆਲੂ ਬੁਖਾਰੇ ਆ ਨਾ, ਅਖਰੋਟਾਂ ਦਾ ਵੀ ਲੱਗੇ ਵੇ ਨੇ ਤਾਂ ਅਖਰੋਟ
ਦੇਲਾ ਪਾਰਕ, ਇਹ ਪਾਰਕ ਵਿੱਚੋਂ ਖੇਡਦਾ ਗੁਰਸਾਹਿਬ। ਪਾਰਕ ਦੇ ਨੇੜੇ ਹੀ ਲਾਏ ਹੋਏ ਆ ਫਲਾਂ ਦੇ ਬੂਟੇ ਵੀ ਤੇ ਬਾਕੀ ਛਾਂਦਾਰ।
ਬੱਚੇ। ਆ ਸਾਡੇ ਪਿੰਡ ਦਾ ਚਰਚ ਹੈ, ਵਿੱਚੇ ਧੁੱਪ ਵਿੱਚੇ ਛਾਂ। ਨੀਚੇ ਤਾਂ ਗਰਮੀ ਆ ਨਾ, ਇੱਥੇ ਠੰਡ ਆ।
ਹਾਂ ਵਧੀਆ। ਮੈਂ ਵੀ ਤਾਂ ਹੀ ਮੈਂ ਕਿਹਾ ਵੀ ਚਲੋ ਇੱਕ ਵੀਡੀਓ ਆ ਜਿਹੜੀ ਕਰ ਲੈਂਦੇ ਆ ਸ਼ੂਟ ਪਿੱਛੇ ਉਹ ਕਰਕੇ, ਹੈਨਾ।
ਹਾਂਜੀ ਹਾਂਜੀ।
ਥੋੜੇ ਕਮੈਂਟਸ ਕਮੈਂਟਸ ਆਏ ਹੋਏ ਤੇ ਉਹਨਾਂ ਦੇ ਮੈਂ ਕਿਹਾ ਚਲੋ ਰਿਪਲਾਈ ਕਰ ਦਈਏ।
ਮੌਸਮ ਦੇਖੋ ਬਦਲੀ ਜਾਂਦਾ। ਹਾਂਜੀ ਹਾਂਜੀ। ਇੱਕ ਮੈਨੂੰ ਵੀ ਆਇਆ ਸੀਗਾ ਕਮੈਂਟ, ਕੋਈ ਪੁੱਛ ਰਹੇ ਸੀਗੇ ਵੀ ਇਟਲੀ ਵਿੱਚ ਜਿਹੜਾ ਲੇਡੀਜ਼ ਦਾ ਕਿਵੇਂ ਕੰਮ ਕਿਵੇਂ ਆ, ਉਹਦਾ ਮੈਂ ਕਹਿੰਦੀ ਸੀਗੀ ਵੀ ਆਨਸਰ ਦੇਵਾਂ।
ਹੂੰ ਕੰਮ। ਹੂੰ ਲੇਡੀਜ਼ ਵਾਸਤੇ ਜਿਹੜਾ ਇੱਥੇ ਕੰਮ ਆ, ਜਿਵੇਂ ਆਪਣੇ ਹੋਰ ਦੇਸ਼ ਆ ਨਾ, ਕੈਨੇਡਾ, ਅਮਰੀਕਾ, ਇੰਗਲੈਂਡ, ਬਹੁਤ ਫਰਕ ਆ। ਲੈਂਗੁਏਜ ਦੀ ਪ੍ਰੋਬਲਮ ਜ਼ਿਆਦਾ ਆ ਜਾਂਦੀ ਆ, ਹੋਰ ਕੁਛ ਨਹੀਂ। ਬਾਕੀ ਜਿੱਥੇ ਆਪਣੇ ਪੰਜਾਬੀ ਭੈਣ ਭਰਾ ਕੰਮ ਕਰਦੇ ਆ, ਉੱਥੇ ਆਸਾਨੀ ਨਾਲ ਮਿਲ ਜਾਂਦਾ ਕਿਸੇ ਦਾ ਤੀਰ ਤੁੱਕਾ ਚੱਲਦਾ ਲੇਡੀਜ਼ ਵਿੱਚੋਂ, ਪਰ ਉਹਨਾਂ ਨੂੰ ਉਹਨਾਂ ਦੀ ਮਤਲਬ ਕਿ ਜਦੋਂ ਉਹਨਾਂ ਨੂੰ ਚੁਣਿਆ ਜਾਂਦਾ ਨਾ, ਉਹਨਾਂ ਨੂੰ ਪ੍ਰੈਫਰੈਂਸ ਉਹ ਲੈਂਗੁਏਜ ਤੇ ਇੱਕ ਪਤੈਂਤੇ ਇੱਥੇ ਕਹਿੰਦੇ ਆ ਲਾਇਸੈਂਸ, ਉਹ ਜ਼ਰੂਰੀ ਆ, ਉਹ ਦੇਖਦੇ ਆ।
ਹਾਂਜੀ। ਲਾਇਸੈਂਸ ਜ਼ਰੂਰੀ ਆ।
ਉਹ ਫਿਰ ਪਤਾ ਇੱਥੇ ਇਟਾਲੀਅਨ ਲੈਂਗੁਏਜ ਵਿੱਚ ਹੁੰਦਾ, ਉਹ ਸਾਰੀਆਂ ਗੱਲਾਂ ਜਿਹੜੀਆਂ ਉਹ ਉਲਝਣਬਾਜ਼ੀ ਦੀ ਹੋ ਜਾਂਦਾ ਹੈ। ਇਸ ਕਰਕੇ ਬਹੁਤ ਲੇਡੀਜ਼ ਆ ਜਿਹੜੀਆਂ ਆਪਣੀਆਂ ਇੱਥੇ ਕੰਮ ਕਰਦੀਆਂ, ਕਿਉਂਕਿ ਆਪਾਂ ਇੰਡੀਆ ਤੋਂ ਪੜ੍ਹੇ ਲਿਖੇ ਹੁੰਦੇ ਆ। ਬਸ ਇਹੀ ਪ੍ਰੋਬਲਮ ਆ, ਇੱਥੇ ਇੰਗਲਿਸ਼ ਆ ਜਿਹੜੀ ਉਹ ਬਹੁਤ ਨਾ ਦੇ ਬਰਾਬਰ ਆ ਸਮਝ ਲਓ। ਕੋਈ ਡਾਕਟਰ ਹੀ ਬੋਲਦੇ ਆ, ਮੈਂ ਤਾਂ ਹੁਣ ਤੱਕ ਜਦ ਮੇਰੇ ਸੰਪਰਕ 'ਚ ਆਇਆ ਡਾਕਟਰ ਇੰਗਲਿਸ਼ ਬੋਲਦੇ ਆ, ਉਹਨਾਂ ਵਿੱਚ ਵੀ ਆਪਾਂ ਨੂੰ ਪਤਾ ਲੱਗਦਾ ਵੀ ਜਿਵੇਂ ਆਪਣੀ ਪੰਜਾਬੀ ਝਲਕਦੀ ਆ।
ਹਾਂਜੀ ਹਾਂਜੀ। ਇੱਕ ਥੋੜਾ ਜਿਹਾ ਐਦਾਂ ਵੀ ਜਿਵੇਂ ਆਪਾਂ ਕੋਈ ਇਕੱਲਾ ਆਉਂਦਾ ਉੱਧਰੋਂ ਹਨਾ, ਜਾਂ ਤਾਂ ਇੱਧਰ ਕੋਈ ਰਿਲੇਟਿਵ ਹੋਵੇ ਤਾਂ ਵੀ ਚਲੋ ਥੋੜਾ ਜਿਹਾ ਫਾਇਦਾ ਹੋ ਜਾਂਦਾ ਬੰਦੇ ਨੂੰ।
ਹਾਂ ਹਾਂ
ਯਾਨੀ ਇਕੱਲੇ ਜਿਵੇਂ ਕਿਸੇ ਨੇ ਆਉਣਾ ਫੇਰ ਥੋੜਾ ਜਿਹਾ ਜ਼ਿਆਦਾ
ਨਾ, ਲੇਡੀਜ਼ ਰਿਲੇਟਿਵਸ ਦੇ ਬਿਨਾਂ ਤਾਂ ਆਪਣਾ ਜ਼ਿਆਦਾਤਰ ਹਸਬੈਂਡ ਵਾਈਫ ਆਪਣਾ ਫੈਮਿਲੀ 'ਚ ਹੀ ਆਉਂਦੇ ਆ।
ਔਖਾ ਹੈ। ਹਾਂਜੀ।
ਉਂਝ ਦੂਜੇ ਦੇਸ਼ਾਂ ਵਾਂਗੂ ਲੇਡੀਜ਼ ਦਾ ਆਉਣਾ ਤਾਂ ਮੈਂ ਤਾਂ ਇੱਥੇ ਨਾ, ਹਾਂ ਨਹੀਂ ਆਉਣਾ ਵੀ ਨਹੀਂ ਚਾਹੀਦਾ, ਸੱਚਾਈ ਹੈ।
ਓਪਰਚੁਨਿਟੀਜ਼ ਇੱਥੇ ਘੱਟ ਆ। ਹਾਂਜੀ ਹਾਂਜੀ।
ਇੱਥੇ ਤਾਂ ਕੋਈ ਵਾਲੀ ਵਾਰਸ ਨਹੀਂ ਹੈਗਾ। ਜੇ ਕਹੀਏ ਵੀ ਹਾਂ ਇਟਲੀ ਵਿੱਚ ਕੋਈ ਸਿੰਗਲ ਲੇਡੀ ਵੀ ਕੋਈ ਜਾਣ ਪਛਾਣ ਨਾ ਹੋਵੇ, ਉਹ ਤਾਂ ਬਿਲਕੁਲ ਇਹ ਨਾ ਹੈ ਮੇਰੇ ਵੱਲ, ਮੈਂ ਤਾਂ ਇਹ ਸਮਝਦੀ ਹਾਂ।
ਹਾਂਜੀ ਹਾਂਜੀ। ਬਹੁਤ ਜ਼ਿਆਦਾ ਔਖਾ। ਹਾਂ ਹਾਂਜੀ ਹਾਂਜੀ।
ਇੱਥੇ ਤਾਂ ਹੁਣ ਲੋਕ ਜਿਹੜੇ ਆਪਣੇ ਪੰਜਾਬੀ ਆ ਉਹ ਰਹਿੰਦੇ ਵੀ ਦੂਰ ਦੂਰ ਆ, ਕੋਈ ਬਾਲੀ ਵਾਰਸ ਕਹਿੰਦੇ ਨਹੀਂ ਹੁੰਦੇ।
ਹਾਂਜੀ ਹਾਂਜੀ। ਹਾਂਜੀ।
ਕੋਈ ਹਾਂ ਤੁਹਾਨੂੰ ਕਹਿੰਦਾ ਵੀ ਹਾਂ ਅਸੀਂ ਕੰਮ ਵੀ ਦਵਾ ਦੂੰਗੇ ਜਾਂ ਕੁਛ ਆਪਣੇ ਮਾਲਕ ਦੇ ਥਰੂ ਕੋਈ ਬੁਲਾਉਂਦਾ, ਫਿਰ ਉਹਨੂੰ ਕੰਮ ਮਿਲਦਾ ਹੈ, ਤਾਂ ਗੱਲ ਬਣਦੀ ਆ। ਨਹੀਂ ਜੇ ਕੋਈ ਕਹੇ ਵੀ ਹਾਂ ਅਸੀਂ ਇਕੱਲੇ ਉਧਰੋਂ ਚੜ੍ਹਿਆ ਆਈਏ ਭਾਈ ਜਹਾਜ਼, ਉਹ ਗੱਲ ਕੋਈ ਨਹੀਂ ਹੈਗੀ ਇੱਥੇ।
ਬਹੁਤ ਘੱਟ ਆਉਂਦੇ ਵੀ ਘੱਟ ਆ, ਹੋਰ ਕੰਟਰੀਜ਼ ਨਾਲੋਂ ਇੱਥੇ ਫਰਕ ਆ, ਓਪਰਚੁਨਿਟੀਜ਼ ਘੱਟ ਆ।
ਹਾਂ ਹਾਂ ਨਹੀਂ ਆਉਂਦੇ ਨਹੀਂ ਹੈਗੇ, ਇੱਥੇ ਨਹੀਂ ਆਉਂਦੇ। ਹਾਂ ਕੰਮ ਹੈਗੇ ਵੀ ਆ ਜਿਨ੍ਹਾਂ ਦੇ ਨਾਲ ਹੈਗਾ ਸਹਾਰਾ, ਤੇ ਉਂਝ ਲੇਡੀਜ਼ ਨੂੰ ਕੰਮ ਹੈ ਨਹੀਂ, ਸਿੱਧੀ ਗੱਲ ਆ।
ਹਾਂਜੀ ਹਾਂਜੀ।
ਇੱਥੇ ਦੇ ਪੜ੍ਹੇ ਲਿਖਿਆਂ ਦੀ ਉਹਨਾਂ ਦੀ ਨਹੀਂ ਮੈਂ ਗੱਲ ਕਰਦੀ, ਉਹ ਬੱਚਿਆਂ ਨੂੰ ਬਥੇਰੇ ਕੰਮ ਆ। ਇੱਥੇ ਦੇ ਹੁਣ ਸਾਡੇ ਬੱਚੇ ਪੜ੍ਹੇ ਵੇ ਆ, ਕੁੜੀਆਂ ਪੜ੍ਹੀਆਂ ਵੀ ਆ, ਮੁੰਡੇ ਪੜ੍ਹੇ ਵੇ ਆ, ਉਹ ਉਹਨਾਂ ਵਾਸਤੇ ਕੋਈ ਕੰਮ ਕਮੀ ਨਹੀਂ ਹੈਗੀ ਕੰਮ ਦੀ।
ਹਾਂਜੀ ਹਾਂਜੀ।
ਉਹ ਆਪਣਾ ਉਹਨਾਂ ਨੂੰ ਜੌਬ ਮਿਲੇ ਜਾਂਦੀ ਆ ਕਿਧਰੇ ਨਾ ਕਿਧਰੇ। ਮੈਂ ਉਹਨਾਂ ਦੀ ਕਹਿੰਦੀ ਆ ਜਿਹੜੇ ਅਸੀਂ ਬੜੇ ਹੋ ਕੇ ਸਮਝ ਲਓ ਲੈਂਗੁਏਜ ਦਾ ਸਾਨੂੰ ਕਹਿੰਦੇ ਨਹੀਂ ਹੁੰਦੇ ਊੜਾ ਆੜਾ ਵੀ ਨਹੀਂ ਆਉਂਦਾ, ਉਹਨਾਂ ਨੂੰ ਔਖਾ ਇੱਥੇ।
ਹਾਂਜੀ। ਬਾਕੀ ਜੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ, ਸਾਡੇ ਚੈਨਲ Adventurous Mavi ਤੇ ਵੀ ਬਲੌਗ ਪਾਏ ਹੋਏ ਆ, ਲਾਈਕ ਕਰਿਓ, ਸ਼ੇਅਰ ਕਰਿਓ।
ਹਾਂ
ਬਾਕੀ ਦੀਦੀ ਦਾ ਵੀ ਚੈਨਲ ਹੈਗਾ ਸਾਂਝ ਦਿੰਦਾ ਦੀ ਚੈਨਲ ਤੇ ਜਾ ਕੇ ਵੀ ਤੁਸੀਂ ਵੀਡੀਓਜ਼ ਬਲੌਗ ਦੇਖਿਓ, ਬਹੁਤ ਸੋਹਣੇ ਜਾਣਕਾਰੀ ਵਾਲੇ, ਨੌਲੇਜ ਵਾਲੇ ਬਲੌਗ ਬਣਾਏ, ਸਬਸਕ੍ਰਾਈਬ ਕਰਿਓ।
ਹਾਂ
ਦੇਖਿਆ ਨਾ ਜਿਵੇਂ ਸਵਿਟਜ਼ਰਲੈਂਡ ਵਰਗੇ ਲੱਗਦਾ ਹੈ ਨਾ ਮੈਨੂੰ ਤਾਂ ਨਾ, ਜਿਵੇਂ ਆਪਾਂ ਦੇਖਦੇ ਆ।
ਹੂੰ ਹੂੰ ਥੋੜਾ ਲੱਗਦਾ।
ਬਾਕੀ ਤਮੰਨਾ ਹੈਗੀ ਸਵਿਟਜ਼ਰਲੈਂਡ ਜਾਣ ਦੀ ਵੀ ਹਨਾ,
ਹਾਂ ਕੋਈ ਨਾ ਲੈ ਜਾਏਂਗੇ,
ਸਵਿਟਜ਼ਰਲੈਂਡ ਵੀ ਜਾਉਂਗੇ ਘੁੰਮਣ ਦੀ।
ਸਵਿਟਜ਼ਰਲੈਂਡ ਜਾਵਾਂਗੇ ਹਨਾ।
ਫਿਲਹਾਲ ਅਸੀਂ ਇਹਨੂੰ ਦੇਖ ਕੇ ਆਪਣੀ ਸਵਿਟਜ਼ਰਲੈਂਡ ਦੀ ਜਿਹੜੀ ਫੀਲਿੰਗ ਆ ਪੂਰੀ ਕਰ ਰਹੇ ਆ।
ਹਾਂ
ਸਾਹਮਣੇ ਵਿਊ
ਹੋਰ ਕਿਆ, ਜਾਏਂਗੇ ਸਵਿਟਜ਼ਰਲੈਂਡ ਵੀ। ਰੈੱਡ ਪਾਸਪੋਰਟ ਕਾਹਦੇ ਵਾਸਤੇ ਲੈ ਰਹੇ ਹੈ, ਹੈਨਾ?
ਹਾਂਜੀ ਹਾਂਜੀ, ਉਹ ਤਾਂ ਹੈ, ਘੁੰਮਣਾ ਚਾਹੀਦਾ ਨਾਲੇ।
ਨਹੀਂ, ਰੈੱਡ ਪਾਸਪੋਰਟ ਲਈ ਤਾਂ ਜ਼ਰੂਰਤ ਨਹੀਂ ਹੈਗੀ ਯੂਰਪ ਵਾਲੀ ਕੰਟਰੀਜ਼ 'ਚ ਜਾਣ ਦੀ।
ਹਮ, ਜ਼ਿਆਦਾਤਰ ਲੋਕਾਂ ਦੀ ਨਾ ਨਾ ਕਿਉਂ?
ਕਿਉਂ? ਉਹ ਤਾਂ ਸਜੋਰ ਤੇ ਹੀ ਜਾ ਸਕਦੇ ਹਾਂ ਆਪਾਂ।
ਆਹੋ ਹਾਂ, ਮਤਲਬ ਉਹ ਇਹ ਤਾਂ ਇੱਕ ਉਂਝ ਐਗਜ਼ਾਮਪਲ ਜੀ ਹੋ ਗਈ, ਕਹਿੰਦੇ ਨਹੀਂ ਹੁੰਦੇ ਵੀ ਕਿਤੇ ਵੀ ਜਾਈਏ ਉਹ ਹੋ ਜਾਂਦਾ।
ਯਪ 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 ਯਪ।
ਸਵਿਟਜ਼ਰਲੈਂਡ ਤਾਂ ਚਲੋ ਉਂਝ ਕਿਹਾ ਗਿਆ ਵਿੱਚ, ਕਿਤੇ ਵੀ ਜਾਈਏ ਮਤਲਬ।
ਦੇਖੋ ਇੱਥੇ ਦੇ ਇਹਨਾਂ ਦਾ ਦੇਖ ਲਓ ਕਲਚਰ ਦਾ, ਇੱਥੇ ਦੇਖ ਲਓ ਮਾਹੌਲ ਹੈ। ਹਰੇਕ ਦੇਖ ਲਓ ਸ਼ਨੀਵਾਰ, ਐਤਵਾਰ, ਸ਼ੁੱਕਰਵਾਰ ਇਹਨਾਂ ਨੇ ਆਪਣੀ ਜਿਹੜੀ ਲਾਈਫ ਹੈ ਦੇਖ ਲਓ ਪੂਰੀ ਇੰਜੋਏ ਕਰਨੀ ਆ।
ਹਾਂ, ਬੇਬਿਆਂ ਨੇ
ਇੱਥੇ ਸਾਡਾ ਜਿਹੜਾ ਚਾਓ ਬੋਨਸੋਰਾ
Sera, ciao.
ਬੋਨੋਸੇਰਾ।
ਚਾਹ,
Buonasera.
ਹਾਂ
ਇੱਥੇ ਦੇਖ ਲੈ ਇਹ ਆਪਣੀ ਲਾਈਫ ਹੈ ਜਿਹੜੇ ਪੂਰੀ ਇੰਜੋਏ ਕਰਦੇ ਆ।
ਹਾਂ, ਪੂਰਾ
ਟੂਰਿਸਟ ਦੇਖ ਲਓ ਘੁੰਮਣ ਆਉਂਦੇ ਆ ਹਰੇਕ ਸ਼ਨੀ ਐਤਵਾਰ ਨੂੰ। ਹੁਣ ਛੁੱਟੀਆਂ ਹੋਣ ਕਰਕੇ ਜਿਹੜੇ ਅਗਸਤ ਵਿੱਚ ਪੂਰੀ
ਜਿਹੜੇ ਬਜ਼ੁਰਗ ਆਪਣੀ ਲਾਈਫ ਨੂੰ ਫੁੱਲ ਇੰਜੋਏ ਕਰਦੇ ਆ।
ਇੰਜੋਏ ਕਰਦੇ ਆ। ਇਹਨਾਂ ਨੂੰ ਦੇਖ ਕੇ ਸਾਡਾ ਵੀ ਦਿਲ ਕਰਦਾ ਹਨਾ ਵੀ ਜਿਹੜੀ ਲਾਈਫ ਆਪਣੀ ਇੰਜੋਇਮੈਂਟ ਕਰ।
ਹਾਂ, ਉਹੀ ਤਾਂ ਹੈ। ਅਰੇ ਇਹ ਦੇਖ ਲਾ ਤੂੰ, ਇਹਨਾਂ ਨੂੰ ਆਪਾਂ ਜਾਣੀਏ ਨਾ ਜਾਣੀਏ, ਇਹਨਾਂ ਨੇ ਬੁਲਾਏ ਬਿਨਾਂ ਨਹੀਂ ਲੰਘਣਾ, ਹਨਾ?
ਹਾਂਜੀ ਹਾਂਜੀ।
ਚਾਓ ਤਾਂ ਚਾਓ, ਬਸ ਕਰਨੀ ਉਹ ਕਰਨੀ ਆ। ਇਹ ਨਹੀਂ ਹੈਗਾ ਵੀ ਹਾਂ ਵੀ ਲੰਘ ਕੇ ਚੁੱਪ ਚਾਪ ਕੋਲ ਨੂੰ ਮੂੰਹ ਬੰਦ ਕਰਕੇ।
ਇਹ ਦੀਦੀ ਹੁਣ ਘਰ ਖਾਈਏ ਹੁਣ ਸ਼ਾਮ ਦਾ ਖਾਣਾ ਪੀਣਾ ਕਰੀਏ।
ਚਲੋ ਹੋਰ ਕਿਆ, ਹਾਜ਼ਮਾ ਪਹਿਲਾਂ ਵਾਲਾ ਹਾਜ਼ਮ।
ਪਹਿਲਾਂ ਵਾਲੇ ਬ੍ਰੈਡ ਹਾਜ਼ਮ ਕਰ ਲਏ, ਬ੍ਰੈਡ ਪਕੌੜੇ, ਰੋਟੀ
ਬ੍ਰੈਡ ਪਕੌੜੇ ਹਜਮ ਕਰ ਲਏ।
ਹਾਂ, ਰੋਟੀ।
ਪਾਣੀ ਹਾਜ਼ਮ ਹੋ ਗਿਆ ਹੁਣ।
ਹਾਂ, ਵਿਹਲਿਆਂ ਨੂੰ,
ਨਾਲੇ ਘੁੰਮ ਕੇ ਮ- ਮਨ ਵੀ ਆਪਣਾ ਫਰੈਸ਼ ਹੋ ਗਿਆ।
ਹਾਂ, ਵਿਹਲਿਆਂ ਦਾ ਕੰਮ ਕੀ ਆ, ਖਾਣਾ ਪੀਣਾ।
ਗੁਰਸਾਹਿਬ ਦਾ ਨਾ ਮਸਤ ਹੋਇਆ ਵਾ। ਅੱਜ ਕਿਸੇ ਦੀ ਇੱਥੇ ਬਰਥਡੇ ਪਾਰਟੀ ਆ ਕਿਸੇ ਬੱਚੇ ਦੀ, ਉਹ ਆਪਣਾ ਲੱਗਿਆ ਹੋਇਆ ਬੱਚਿਆਂ ਨਾਲ ਖੇਡਣ।
ਹਮ
ਉਹਨੂੰ ਵੀ ਅੱਜ ਮੁਸ਼ਕਲ ਨਾਲੇ ਲੈ ਕੇ ਜਾਣਾ ਪੈਣਾ।
ਹਮ
ਤਿੰਨ ਚਾਰ ਘੰਟੇ ਸ਼ਾਮ ਨੂੰ ਸੋਹਣਾ ਖੇਡ ਜਾਂਦਾ।
ਹਮ
ਪਾਰਕ 'ਚ ਅੱਜ ਬੱਚੇ ਵੀ ਜ਼ਿਆਦਾ ਆਏ ਹੋਏ।
ਹਮ
ਭੂਆ ਜੀ, ਲੋ ਬਿਸਕੁਟ ਖਾ ਲਓ।
ਗੁਰਸਾਹਿਬ ਦਾ ਆਪਣੀ ਭੂਆ ਜੀ ਨਾਲ ਮਜ਼ਾਕ ਚੱਲ ਰਿਹਾ ਪੂਰਾ ਅੱਜ।
ਇਹ ਵੈਸੇ ਬਣਾਏ ਕਾਹਦੇ ਆ?
ਦੇਖ ਕਲੇ ਦੇ ਬਣਾਏ ਹੋਏ ਆ ਮਤਲਬ।
ਅੱਛਾ, ਇਹ ਤਾਂ ਬਿਸਕੁਟ ਨਹੀਂ, ਚਾਕਲੇਟ ਲੱਗਦਾ।
ਵੀ ਆਹ ਦੇਖੋ, ਆ ਮੈਂ ਜਾਣ ਕੇ ਕੌਲੀ ਬਣਾਈ ਅੱਜ
ਲੈ ਪਹਿਲਾਂ ਮੂੰਹ ਮਿੱਠਾ ਤੂੰ ਕਰ। ਆਇਆ ਕਿੰਨਾ ਚਲਾਕ ਆ।
ਤੁਹਾਡੇ ਵਾਸਤੇ ਲੈ ਕੇ ਆਇਆ।
ਮੌਸਮ ਆ ਜਿਹੜਾ ਅੱਜ ਬਣਿਆ ਹੋਇਆ ਹੈ ਬੜਾ ਸੁਹਾਵਣਾ।
ਸਾਢੇ ਅੱਠ ਦਾ ਦੇਖੋ ਟਾਈਮ ਹੋ ਗਿਆ, ਸਾਢੇ ਅੱਠ ਵੱਜ ਗਏ।
ਹਾਂ, ਪਰ ਦਿਨ ਖੜਾ ਹੈ,
ਦਿਨ ਖੜਾ ਹੈ, ਸਾਢੇ ਨੌ ਤੱਕ ਦਿਨ ਛਿਪਦਾ। ਆਪਣੇ ਇੰਡੀਆ ਤਾਂ ਅ, ਮੈਨੂੰ ਲੱਗਦਾ ਸਾਢੇ ਕੁ ਅੱਠ ਵਜੇ ਛਿਪ ਜਾਂਦਾ ਗਰਮੀਆਂ 'ਚ ਨਾ।
ਲੰਬੇ ਆ ਦਿਨ ਇੱਥੇ ਇਟਲੀ ਦੇ।
ਇੱਥੇ ਲੰਬੇ ਆ ਦਿਨ। ਚਲੋ ਮੈਨੂੰ ਵੀ ਸੀਗਾ ਛਿਪਦਾ ਦਿਨ ਦਿਖਾਈਏ ਤੁਹਾਨੂੰ ਪਹਾੜਾਂ ਵਿੱਚ ਕਿੱਦਾਂ ਦਾ ਮਾਹੌਲ।
ਜਾਂਦਾ ਦਿਨ ਇੱਕ ਨਵੇਂ ਸਵੇਰੇ ਦੀ ਸ਼ੁਰੂਆਤ ਲੈਣ ਵਾਸਤੇ ਪਿਛਲਾ ਦਿਨ ਆ ਜਿਹੜਾ ਉਹਨੂੰ ਸੂਰਜ ਨੂੰ ਆ ਜਿਹੜਾ ਡੁੱਬਣਾ ਪੈਂਦਾ, ਤਾਂ ਹੀ ਨਵਾਂ ਸੂਰਜ ਚੜੂਗਾ, ਜੇ ਡੁੱਬੂਗਾ ਨਹੀਂ, ਠੀਕ ਨੀ?
ਹਾਂਜੀ ਹਾਂਜੀ
ਐਵੇਂ ਹੀ ਜਿਹੜੇ ਜ਼ਿੰਦਗੀ ਦੇ ਪਰਛਾਵੇਂ ਆ ਕਦੇ ਢਲਦੇ, ਕਦੇ ਫੇਰ ਤੋਂ ਆਪਾਂ ਚੁਸਤ ਉਜਾਗਰ ਹੁੰਦੇ ਆ, ਹਨਾ? ਫੇਰ ਤੋਂ ਐਕਟਿਵ ਹੋ ਜਾਂਦੇ ਆ।
ਹਾਂਜੀ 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 ਹਾਂਜੀ
ਕਦੇ ਸੁਸਤੀ ਚੱਲਦੀ ਆ, ਕਦੇ ਚੁਸਤੀ ਚੱਲਦੀ ਆ।
ਹਾਂਜੀ ਹਾਂਜੀ
ਪਰਮਾਤਮਾ ਸਭ ਨੂੰ ਤੰਦਰੁਸਤੀਆਂ ਰੱਖੇ।
ਹਾਂਜੀ ਹਾਂਜੀ।
ਮੇਨ ਆ ਜਿਹੜੀ ਜ਼ਿੰਦਗੀ ਦੀ ਇਹ ਜਿਹੜੀ ਸਰੀਰਕ ਆਪਣੀ ਸ਼ਕਤੀ ਆ, ਪ੍ਰਮਾਤਮਾ ਸਭ ਨੂੰ ਕਾਇਮ ਰੱਖੇ ਬਸ।
ਤੰਦਰੁਸਤੀਆਂ ਦੇਵੇ ਸਰੀਰ ਨੂੰ।
ਮੈਂ ਤਾਂ ਕਹਿੰਦੀ ਰਹਿ ਜਾਂਦੇ ਦੀਦੀ ਅੱਜ।
ਨਹੀਂ, ਠੀਕ ਆ, ਬਸ ਹੁਣ ਕਹਿੰਦੇ ਨਹੀਂ ਹੁੰਦੇ ਮੇਲ ਮਿਲਾਪ ਹੋ ਜਾਣ, ਫਿਰ ਕੱਲ ਨੂੰ ਤਾਂ ਫਿਰ ਕੰਮ ਜ਼ਰੂਰੀ ਆ ਕੰਮਾਂ ਦੀ।
ਅੱਜ ਬੜਾ ਦਿਲ ਲੱਗਿਆ, ਪਤਾ ਹੀ ਨਹੀਂ ਲੱਗਿਆ ਪੂਰਾ ਦਿਨ ਕਿਵੇਂ ਲੰਘ ਗਿਆ।
ਹੂੰ ਕੰਮਾਂ ਦੀ। ਹੋਰ ਕਿਆ, ਚਲੋ ਵਧੀਆ। ਤੁਸੀਂ ਆ ਜਿਓ ਹੁਣ, ਤੁਸੀਂ ਮਾਰਿਓ ਗੇੜਾ, ਆ ਜਿਓ।
ਹਾਂਜੀ ਹਾਂਜੀ, ਮਾਰੂੰਗੇ ਗੇੜਾ।
ਗੇੜਾ ਕੀ ਮਾਰਨਾ ਹੈ, ਛੁੱਟੀਆਂ ਗੁਰਸਾਹਿਬ ਨੂੰ।
ਹਾਂਜੀ ਹਾਂਜੀ, ਨਾ ਕਹਿ ਰਿਹਾ ਸੀਗਾ ਗੁਰਸਾਹਿਬ ਕਈ ਦਿਨਾਂ ਦਾ, ਕਹਿੰਦੇ ਭੂਆ ਜੀ ਕੋਲ ਜਾ ਕੇ ਆਉਣਾ।
ਚੱਲ ਠੀਕ ਆ ਗੁਰਸਾਹਿਬ, ਫਿਰ ਤੇਰੀ ਵੇਟ ਕਰੂੰਗੇ।
ਠੀਕ ਆ, ਮੈਂ ਵੀ ਮਿਲਣ ਆਉਂਗਾ ਫਿਰ,
ਮਿਲਣ ਨਹੀਂ, ਰਹਿਣ ਆਉਣਾ।
ਰਹਿਣ ਆਉਣਾ।
ਹੁਣ ਤਾਂ ਛੁੱਟੀਆਂ ਹੋਈਆਂ ਵੀਆਂ ਭੂਆ ਜੀ ਕਹਿੰਦੇ।
ਠੀਕ ਹੈ, ਫਿਰ ਇੰਜੋਏ ਕਰੀ ਉੱਥੇ, ਠੀਕ ਹੈ?
ਹੂੰ, ਹਾਂਜੀ ਹਾਂਜੀ।
ਚਲੋ।
ਅੱਜ ਵੀ ਇਹਨਾਂ ਦਾ ਪੂਰਾ ਇੰਜੋਏ ਕਰਿਆ ਭੂਆ ਜੀ ਨਾਲ।
ਹਾਂ ਹਾਂ,
ਮੈਚ ਜਿੱਤ ਕੇ ਆਇਆ ਮੈਂ।
ਅੱਜ ਇਹਦਾ ਮੈਚ ਵੀ ਲੱਗਿਆ ਫੁੱਟਬਾਲ ਦਾ।
ਮੈਚ, ਹਾਂ, ਮੈਂ ਪਹਿਲਾਂ ਦਿਖਾਇਆ ਨਾ ਵਿੱਚ ਵੀਡੀਓ ਦੇ, ਮੈਚ ਲੱਗਿਆ ਹੋਇਆ ਸੀ ਇਹਨਾਂ ਦਾ ਮੈਚ।
ਹਾਂਜੀ ਹਾਂ।
ਗਾਇਸ, ਹੁਣ ਮੈਂ ਕਰ ਲਈ ਹਾਂ ਵੀਡੀਓ ਐਂਡ। ਜੇ ਤੁਹਾਨੂੰ ਆ ਵੀਡੀਓ ਵਧੀਆ ਲੱਗੀ, ਫਿਰ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜੇ ਜ਼ਰੂਰ ਕਰਿਓ। ਪਿੱਛੇ ਦੀਦੀ ਆ ਗਈ, ਇਹਨੂੰ ਛੱਡੋ, ਬਾਏ ਬਾਏ।
ਹਾਂ, ਮੈਂ ਵੀ ਹੱਥ ਮਾਰੂ, ਮੈਂ ਵੀ ਮਾਰੂ, ਐ ਮੈਂ ਵੀ ਮਾਰੂ।
ਗਾਇਸ, ਹੁਣ ਆਪਾਂ ਕਰ ਲਾਂਗੇ ਵੀਡੀਓ ਐਂਡ। ਜੇ ਤੁਹਾਨੂੰ ਆ ਵੀਡੀਓ ਵਧੀਆ ਲੱਗੀ, ਫਿਰ ਸਾਡੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਪਿੱਛੇ ਦੀਦੀ ਵੀ ਆ ਗਈ, ਇਹਨੂੰ Bye.
ਇਹ ਤਿੰਨ।
A few moments later.
ਠੰਡੀ ਠੰਡੀ ਆਈਸਕ੍ਰੀਮ ਖਾਈਏ, ਕਰੀਏ ਇੰਜੋਏ ਠੰਡੇ ਠੰਡੇ ਮੌਸਮ 'ਚ। ਗੁਰਸਾਹਿਬ ਦੀ ਫੇਵਰਟ।
ਮੇਰੀ ਵੀ ਫੇਵਰੇਟ। ਗਾਇਸ, ਹੁਣ ਆਪਾਂ ਕਰ ਲਾਂਗੇ ਵੀਡੀਓ ਐਂਡ। ਜੇ ਤੁਹਾਨੂੰ ਆ ਵੀਡੀਓ ਵਧੀਆ ਲੱਗੀ, ਫਿਰ ਸਾਡੇ ਚੈਨਲ ਲਾਈਕ ਸਬਸਕ੍ਰਾਈਬ ਕਰਿਓ।
ਅੱਜ ਕਿੰਨੀ ਵਾਰ ਵੀਡੀਓ ਐਂਡ ਕਰਨੀ ਆ?
Bye bye.